ਮੈਂ ਅਵਤਾਰ ਸਿੰਘ ਸਹੋਤਾ, ਜਨਰਲ ਸਕੱਤਰ, ਪੋਲੀਟੀਕਲ ਵਿੰਗ, ਆਲ ਇੰਡੀਆ ਮਜ਼੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਪੰਜਾਬ। ਅੱਜ ਅਸੀਂ ਬੱਧਨੀ ਕਲਾਂ, ਜ਼ਿਲ੍ਹਾ ਮੋਗਾ ਵਿੱਚ ਜੋ ਦਾਣਾ ਮੰਡੀ ਹੈ, ਉੱਥੇ ਆਲ ਇੰਡੀਆ ਮਜ਼੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਵੱਲੋਂ ਵਾਲਮੀਕ ਮਜ਼੍ਹਬੀ ਸਿੱਖ ਭਾਈਚਾਰੇ ਦਾ ਸਾਡਾ ਸਮਾਜ ਇੱਥੇ ਇਕੱਤਰ ਹੋਇਆ। ਕਾਫੀ ਵੱਡੀ ਅਸੀਂ ਰੈਲੀ ਕਰ ਰਹੇ ਹਾਂ, ਕਿਉਂਕਿ ਇਸ ਰੈਲੀ ਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਤੇ ਹੋਰ ਸੂਬਿਆਂ ਤੋਂ ਵੀ ਭਾਰੀ ਗਿਣਤੀ ਦੇ ਵਿੱਚ ਸਾਡਾ ਸਮਾਜ ਇੱਥੇ ਇਕੱਤਰ ਹੋਇਆ ਹੈ। ਅਸਲ ਕਾਰਨ ਇਹ ਹੈ ਕਿ ਜਦੋਂ ਦਾ ਦੇਸ਼ ਆਜ਼ਾਦ ਹੋਇਆ ਹੈ, ਭਾਵੇਂ ਕਿ ਪਹਿਲਾਂ ਵੀ ਆਜ਼ਾਦੀ ਤੋਂ ਪਹਿਲਾਂ ਗੁਰੂ ਸਾਹਿਬਾਨਾਂ ਨਾਲ ਵੀ ਸਾਡਾ ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰਾ ਮੋਢੇ ਨਾਲ ਮੋਢਾ ਲਾ ਕੇ ਖੜਾ ਰਿਹਾ। ਆਜ਼ਾਦੀ ਦੀ ਲੜਾਈ ਦੇ ਵਿੱਚ ਵੀ ਸਾਡੇ ਸਮਾਜ ਨੇ ਬਹੁਤ ਵੱਡਾ ਯੋਗਦਾਨ ਪਾਇਆ, ਪਰ ਅੱਜ ਦੇਸ਼ ਆਜ਼ਾਦ ਹੋਏ ਨੂੰ 78 ਸਾਲ ਹੋ ਗਏ ਹੈ। ਸਾਡਾ ਸਮਾਜ ਇੰਨਾ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਰਾਜਨੀਤਿਕ ਤੌਰ ਤੇ ਪਛੜਿਆ ਹੋਇਆ ਹੈ। ਇਸ ਪਛੜੇਪਨ ਨੂੰ ਦੂਰ ਕਰਨ ਵਾਸਤੇ ਅਸੀਂ ਆਪਣੇ ਸਮਾਜ ਨੂੰ ਜਗਾਉਣ ਵਾਸਤੇ ਪੰਜਾਬ ਦੇ ਹਰ ਪਿੰਡ ਪਿੰਡ, ਘਰ ਘਰ ਜਾ ਰਹੇ ਹਾਂ ਔਰ ਇਹ ਸਾਡੀ ਅੱਜ ਪੰਜਾਬ 'ਚ ਚੌਥੀ ਵੱਡੀ ਰੈਲੀ ਹੈ, ਕਿਉਂਕਿ 2027 ਦੇ ਵਿੱਚ ਜੋ ਪੰਜਾਬ ਦੇ ਵਿੱਚ ਇਲੈਕਸ਼ਨ ਹੋ ਰਿਹਾ ਹੋਣਾ ਹੈ ਪੰਜਾਬ ਵਿਧਾਨ ਸਭਾ ਦਾ, ਅਸੀਂ ਸਾਰੇ ਕੌਮੀ ਤੌਰ ਤੇ ਲੋਕ ਜਿੰਨੇ ਵੀ ਮਜ਼੍ਹਬੀ ਸਿੱਖ ਸਮਾਜ ਦੇ ਵਾਲਮੀਕ ਭਾਈਚਾਰੇ ਦੇ ਇੱਥੇ ਇਕੱਠੇ ਹੋਏ ਹਾਂ। ਅਸੀਂ ਪੰਜਾਬ ਦੇ ਵਿੱਚ ਇੱਕ ਆਵਾਜ਼ ਲੈ ਕੇ ਚੱਲੇ ਹਾਂ ਕਿ ਸਾਰੀਆਂ ਕੌਮਾਂ ਦੇ ਪੰਜਾਬ ਦੇ ਵਿੱਚ ਮੁੱਖ ਮੰਤਰੀ ਬਣ ਗਏ ਆ। ਸਾਡੀ ਕੌਮ ਆ ਜਿਹੜੀ ਕਿ 38-40% ਵੋਟ ਬੈਂਕ 'ਚ ਹੈ, ਸਾਨੂੰ ਹਮੇਸ਼ਾ ਇਹ ਰਾਜਨੀਤਿਕ ਧਿਰਾਂ ਨੇ ਸਾਨੂੰ ਜਿਹੜਾ ਦਰਕਾਰਿਆ ਹੈ, ਕਿਉਂਕਿ ਪਹਿਲੀ ਗੱਲ ਤਾਂ ਸਾਡੇ ਬੰਦਿਆਂ ਨੂੰ ਟਿਕਟਾਂ ਹੀ ਨਹੀਂ ਦਿੰਦੇ। ਆਹ ਦੇਖ ਲਓ, ਜਿਹੜੀ ਆ ਝਾੜੂ ਵਾਲੀ ਸਰਕਾਰ ਬਣੀ ਹੈ, 34 ਰਿਜ਼ਰਵ ਸੀਟਾਂ ਹੈ, ਜਿਨ੍ਹਾਂ ਦੇ ਵਿੱਚੋਂ ਸਾਡੇ ਵਾਲਮੀਕ ਭਾਈ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਸਿਰਫ 5-7 ਟਿਕਟਾਂ ਦਿੰਦੇ ਆ ਔਰ ਬਾਕੀ ਜਿਹੜੀਆਂ ਦੂਜੀਆਂ ਕੌਮਾਂ ਜਿਨ੍ਹਾਂ ਦੇ ਵੱਡੇ ਲੀਡਰ ਉੱਪਰ ਬੈਠੇ ਆ, ਉਹ ਸਾਰੀਆਂ ਸੀਟਾਂ ਆਪਦੇ ਘਰਾਣਿਆਂ ਨੂੰ ਲੈ ਜਾਂਦੇ ਆ। ਸੋ ਅਸੀਂ ਅੱਜ ਪੰਜਾਬ ਦੇ ਵਿੱਚ ਇਹ ਰੋਸ ਰੈਲੀ ਨਹੀਂ, ਅਸੀਂ ਇੱਕ ਇਹ ਜਾਗਰੂਕਤਾ ਰੈਲੀ ਕਰ ਰਹੇ ਹਾਂ ਕਿ ਪੰਜਾਬ ਦੇ ਮਜ਼੍ਹਬੀ ਸਿੱਖ ਵਾਲਮੀਕ ਸਮਾਜ ਅੱਜ ਜਾਗ ਜੇ, ਤਾਂ ਜੋ 2027 ਦੇ ਵਿੱਚ ਅਸੀਂ ਪੰਜਾਬ ਦੀ ਸਰਕਾਰ ਜਦੋਂ ਬਣਨੀ ਹੈ ਤੇ ਸਾਡਾ ਪੰਜਾਬ ਦਾ ਮੁੱਖ ਮੰਤਰੀ ਸਰਦਾਰ ਸੁਖਵਿੰਦਰ ਸਿੰਘ ਡੈਨੀ ਹੋਊਗਾ। ਪੜ੍ਹੇ ਲਿਖੇ ਆ, ਰਾਹੁਲ ਗਾਂਧੀ ਜੀ ਦੇ ਨੇੜੇ ਦੇ ਆ, ਬਾਕੀ ਪਰਿਵਾਰਕ ਤੌਰ ਤੇ ਰਾਜਨੀਤਿਕ ਇਹਨਾਂ ਦਾ ਮੁੱਢ ਆ, ਇਹਨਾਂ ਦੇ ਪਿਤਾ ਜੀ, ਇਹਨਾਂ ਦੇ ਨਾਨਾ ਜੀ ਮੰਤਰੀ ਰਹੇ ਆ ਪੰਜਾਬ ਸਰਕਾਰ।
ਤੋਂ ਅੱਜ ਦੀ ਜਿਹੜੀ ਇਹ ਰੈਲੀ ਹੈਗੀ ਹੈ, ਇਹ ਸਿਰਫ ਇੱਕ ਮੰਗ ਕੀਤੀ ਜਾ ਰਹੀ ਹੈ ਸਰਕਾਰਾਂ ਤੋਂ, ਕਾਂਗਰਸ ਤੋਂ, ਕਿ ਜਿਹੜਾ ਮੁੱਖ ਮੰਤਰੀ ਚਿਹਰਾ ਸੁਖਵਿੰਦਰ ਡੈਨੀ ਨੂੰ ਬਣਾਇਆ ਜਾਵੇ।
ਦੇਖੋ ਜੀ, ਅਸੀਂ ਆਪਣਾ ਪ੍ਰੈਸ਼ਰ ਬਣਾ ਰਹੇ ਹਾਂ ਅਸੀਂ ਆਪਣਾ ਇੱਕ ਪੋਲੀਟੀਕਲ ਪ੍ਰੈਸ਼ਰ ਬਣਾ ਰਹੇ ਹਾਂ ਸਰਕਾਰਾਂ ਤੱਕ, ਰਾਜਨੀਤਿਕ ਸਾਰੀਆਂ ਪਾਰਟੀਆਂ ਨੂੰ ਜਗਾਉਣ ਵਾਸਤੇ ਕਿ ਸਾਡੀ ਜਿਹੜੀ ਕੌਮ ਹੈ 38-40% ਦੇ ਵਿੱਚ ਸਾਨੂੰ ਸਾਰੀਆਂ ਰਾਜਨੀਤਿਕ ਧਿਰਾਂ ਜਿਹੜੀਆਂ ਉਹ ਦਰਕਾਰ ਦੀਆਂ। ਸੋ ਇਹ ਰਾਜਨੀਤਿਕ ਧਿਰਾਂ ਨੂੰ ਜਗਾਉਣ ਵਾਸਤੇ, ਆਪਦੀ ਕੌਮ ਨੂੰ ਅਸੀਂ ਜਗਾਉਣ ਵਾਸਤੇ ਇਹ ਰੈਲੀਆਂ ਵੱਡੀਆਂ ਕਰ ਰਹੇ ਹਾਂ, ਤਾਂ ਜੋ ਸਮਾਜ ਦੇ ਵਿੱਚ ਇਹ ਇੱਕ ਗੱਲ ਜਾ ਵੜੇ ਕਿ 2027 ਦੇ ਵਿੱਚ ਮਜ਼੍ਹਬੀ ਸਿੱਖਾਂ ਦਾ ਜਿਹੜਾ ਮੁੱਖ ਮੰਤਰੀ ਸੁਖਵਿੰਦਰ ਸਿੰਘ ਡੈਨੀ ਹੋਣਗੇ। ਔਰ ਜੇ ਦੇਖੋ, ਕਹਿੰਦੇ ਨੇ ਕਿ 100 ਜਿੰਦਿਆਂ ਦੀ ਇੱਕੋ ਚਾਬੀ, ਜੇ ਸਰਦਾਰ ਸੁਖਵਿੰਦਰ ਸਿੰਘ ਡੈਨੀ ਮਜ਼੍ਹਬੀ ਸਿੱਖ ਕੌਮ ਦੇ ਪੰਜਾਬ ਦੇ ਮੁੱਖ ਮੰਤਰੀ ਹੋਣਗੇ, ਸਾਨੂੰ ਇਹ ਜਿਹੜੀਆਂ ਸਾਡੀਆਂ ਸਮੱਸਿਆਵਾਂ ਧਾਰਮਿਕ, ਸਮਾਜਿਕ, ਰਾਜਨੀਤਿਕ, ਜਿੱਥੇ ਅਸੀਂ ਕੁਚਲੇ ਪਏ ਆ, ਉਹ ਸਾਨੂੰ ਸੰਘਰਸ਼ ਕਰਨ ਦੀ ਲੋੜ ਨਹੀਂ, ਫਿਰ ਅਸੀਂ ਇਹਨਾਂ ਤੋਂ ਆਪੇ ਪ੍ਰਾਪਤ ਕਰ ਲਾਂਗੇ।
ਅੱਜ ਇੱਥੇ ਸਮਾਗਮ ਹੋਏ ਨੇ, ਬਹੁਤ ਵੱਡੇ ਪੱਧਰ ਦੇ ਉੱਪਰ ਜਿਹੜਾ ਹੈ ਲੋਕ ਇਕੱਤਰ ਹੋਏ ਸੀਗੇ। ਅੱਜ ਜਿੱਥੇ ਸਮਾਗਮ ਦੀ ਬਹੁਤ ਵੱਡੀ ਵਧਾਈ ਜਿਹੜੀ ਪਾਤਰ ਲੜੇ ਲੋਕ ਉਹਨਾਂ ਨਾਲ ਖੁਸ਼ੀਆਂ ਸਾਂਝੀਆਂ ਕੀਤੀਆਂ ਨੇ, ਉਥੋਂ ਅਸੀਂ ਅੱਜ ਇਹ ਗੱਲ ਜਿਹੜੀ ਹੈ ਸਾਡੇ ਸਮਾਜ ਦੇ ਅੰਦਰ ਜਿਹੜਾ ਹੈ ਜਿਹੜੀਆਂ ਦੁੱਖ ਤਕਲੀਫਾਂ ਨੇ, ਪੀੜਾ ਕੀ ਹੈ, ਸਮੱਸਿਆਵਾਂ ਕੀ ਨੇ, ਅੱਜ ਉਹਨਾਂ ਨੂੰ ਲੈ ਕੇ ਵੀ ਜ਼ਿਕਰ ਕੀਤਾ ਹੈ। ਔਰ ਅੱਜ ਬੜੇ ਵੱਡੇ ਪੱਧਰ ਤੇ ਜਿਹੜੀਆਂ ਲੋਕਾਂ ਨੂੰ ਮੁਸ਼ਕਲਾਵਾਂ ਦਰਪੇਸ਼ ਸਾਹਮਣੇ ਆ ਰਹੀਆਂ ਨੇ, ਉਹਨਾਂ ਦਾ ਉਹਨਾਂ ਨੂੰ ਭਰੋਸਾ ਦਿਵਾਇਆ ਗਿਆ ਕਿ ਆਉਣ ਵਾਲੇ ਸਮੇਂ ਦੇ ਅੰਦਰ, ਟਾਈਮ ਦੇ ਅੰਦਰ ਪੰਜਾਬ ਦੇ ਲੋਕਾਂ ਦਾ ਸਾਥ ਮਿਲਦਾ ਹੈ ਔਰ ਕਾਂਗਰਸ ਪਾਰਟੀ ਸਰਕਾਰ ਬਣਾਉਣ ਜਾ ਰਹੀ ਹੈ 2027 ਦੇ ਅੰਦਰ, ਅਸੀਂ ਉਹਨਾਂ ਮੁਸ਼ਕਲਾਵਾਂ ਦਾ, ਸਮੱਸਿਆਵਾਂ ਦਾ ਹੱਲ ਕਰਾਂਗੇ। ਵਿਸ਼ੇਸ਼ ਤੌਰ ਤੇ ਜਿਹੜੀਆਂ ਅੱਜ ਦਲਿਤ ਭਾਈਚਾਰੇ ਦੇ ਨਾਲ ਜੁੜੀਆਂ ਸਮੱਸਿਆਵਾਂ ਸੀਗੀਆਂ, ਅੱਜ ਉਹਨਾਂ ਨੂੰ ਬੜੀ ਗੰਭੀਰਤਾ ਦੇ ਨਾਲ ਸੁਣਿਆ। ਔਰ ਜਿਹੜੀ ਦਿਸ਼ਾ ਔਰ ਦਸ਼ਾ ਚਿੰਤਨ ਮਹਾਸੰਮੇਲਨ ਹੈ, ਇਹਦੇ ਮਾਧਿਅਮ ਦੇ ਰਾਹੀਂ ਬਹੁਤ ਸਾਰੇ ਜਿਹੜੇ ਮਸਲੇ ਆ, ਜਿਹੜੀਆਂ ਮੰਗਾਂ ਨੇ ਲੋਕਾਂ ਦੀਆਂ, ਉਹ ਉਜਾਗਰ ਹੋ ਕੇ ਸਾਹਮਣੇ ਨਿਕਲ ਕੇ ਆ ਰਹੀਆਂ ਨੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਉਹਨਾਂ ਮੁਸ਼ਕਲਾਵਾਂ ਦਾ, ਸਮੱਸਿਆਵਾਂ ਦਾ ਕੋਈ ਯੋਗ ਹੱਲ, ਕੋਈ ਸਮਾਧਾਨ ਲੱਭਣ ਦਾ ਕੋਸ਼ਿਸ਼ ਜ਼ਰੂਰ ਕਰੇਗੀ। ਮੁੱਖ ਮੰਤਰੀ ਦਾ ਸਵਾਲ ਹੈ, ਇਹ ਹਰ ਵਰਗ ਦੀਆਂ, ਹਰ ਕਮਿਊਨਿਟੀ ਦੀਆਂ ਆਪਣੀਆਂ ਪੋਲੀਟੀਕਲ ਐਸਪੀਰੇਸ਼ਨਸ ਹੁੰਦੀਆਂ ਨੇ। ਡੈਮੋਕ੍ਰੇਸੀ ਦੇ ਅੰਦਰ, ਲੋਕ ਰਾਜ ਦੇ ਅੰਦਰ ਲੋਕ ਆਪਣੀਆਂ ਖਾਹਿਸ਼ਾਂ ਨੂੰ ਉਜਾਗਰ ਕਰਦੇ ਆ ਔਰ ਜਿੱਥੇ ਅੱਜ ਇਹਨਾਂ ਨੇ ਆਪਣੀ ਖਾਹਿਸ਼ ਉਜਾਗਰ ਕੀਤੀ ਹੈ, ਮੈਂ ਤਾਂ ਇੰਨਾ ਹੀ ਕਹਿਣਾ ਚਾਹਾਂਗਾ ਕਿ ਜਿੱਥੋਂ ਤੱਕ ਮੁੱਖ ਮੰਤਰੀ ਦਾ ਸਵਾਲ ਹੈ, ਇਹ ਬਹੁਤ ਵੱਡਾ ਇੱਕ ਚੀਫ ਮਿਨਿਸਟਰ ਦਾ ਸਵਾਲ ਹੈ ਔਰ ਸਾਡੀ ਸੈਂਟਰਲ ਹਾਈ ਕਮਾਂਡ ਜਿਹੜੀ ਹੈ ਕਾਂਗਰਸ ਪਾਰਟੀ ਦੀ, ਉਹ ਬੈਠ ਕੇ ਫੈਸਲਾ ਕਰਦੀ ਹੈ ਕਿ ਕਿਹਨੇ ਇਸ ਸਟੇਟ ਦੀ, ਸੂਬੇ ਦੀ ਜਿਹੜੀ ਹੈ ਅਗਵਾਈ ਕਰਨੀ ਹੈ। ਕਾਂਗਰਸ ਪਾਰਟੀ ਦੇ ਵਿੱਚ ਅੱਜ ਇੱਕ ਤੋਂ ਇੱਕ ਵੱਧ ਦਿੱਗਜ ਨੇਤਾ ਔਰ ਕਾਬਿਲ ਨੇਤਾ ਨੇ ਜਿਹੜੇ ਇਸ ਪੰਜਾਬ ਨੂੰ ਲੀਡ ਕਰਨ ਦੇ ਸਕਸ਼ਮ ਨੇ ਔਰ ਕਿਹੜਾ ਉਹ ਲੀਡਰ ਹੈ, ਕਿਹਨੇ ਇਸ ਪੰਜਾਬ ਨੂੰ ਲੀਡ ਕਰਨਾ ਹੈ, ਇਸ ਗੱਲ ਦਾ ਫੈਸਲਾ ਕਾਂਗਰਸ ਪਾਰਟੀ ਦੀ ਹਾਈ ਕਮਾਂਡ। ਉਮੀਦਵਾਰੀ ਕਾਂਗਰਸ ਪਾਰਟੀ ਦੀ ਜਿਹੜੀ ਹੈ, ਉਹ ਕਾਂਗਰਸ ਪਾਰਟੀ ਦਾ ਪੈਨਲ, ਪੀਸੀਸੀ ਪ੍ਰਧਾਨ ਔਰ ਸੀਐਲਪੀ ਜਿਹੜੇ ਨੇ, ਉਹ ਬੈਠ ਕੇ ਡਿਸਾਈਡ ਕਰਦੇ ਨੇ। ਕਾਂਗਰਸ ਹਾਈ ਕਮਾਂਡ ਜਿਹੜੀਆਂ ਟਿਕਟਾਂ ਉਹ ਦੇਣ ਦਾ ਕੰਮ ਕਰਦੀ ਹੈ। ਜਿੱਥੋਂ ਤੱਕ ਦਾਅਵੇ ਦੀ ਗੱਲ ਹੈ, ਸਪੋਰਟ ਦੀ ਗੱਲ ਹੈ, ਉਹ ਸਾਥੀ ਇੱਕ ਦੂਸਰੇ ਦੀ ਸਪੋਰਟ ਔਰ ਮਦਦ ਜ਼ਰੂਰ ਕਰਦੇ ਆ, ਪਰ ਟਿਕਟਾਂ ਦਾ ਫੈਸਲਾ ਕਾਂਗਰਸ ਹਾਈ ਕਮਾਂਡ ਕਰਦੀ ਹੈ।
Myself Jaswinder Singh Dhaliwal, National President, Political Wing, All India Mazhabi Sikh Welfare Association. ਅੱਜ ਜਿਹੜਾ ਮੋਗਾ ਦੇ ਅੰਦਰ ਮਜ਼੍ਹਬੀ ਸਿੱਖ ਵਾਲਮੀਕੀ ਭਾਈਚਾਰੇ ਦੀ ਦਸ਼ਾ ਅਤੇ ਦਿਸ਼ਾ ਚਿੰਤਨ ਮਹਾਸੰਮੇਲਨ, ਜਿਹੜਾ ਇਹ ਚੌਥਾ ਮਹਾਸੰਮੇਲਨ ਹੋ ਰਿਹਾ। ਇਹਦਾ ਪਹਿਲਾ ਮਹਾਸੰਮੇਲਨ ਦੀ ਸ਼ੁਰੂਆਤ ਹਨੂੰਮਾਨਗੜ੍ਹ ਰਾਜਸਥਾਨ ਤੋਂ ਅਸੀਂ ਕੀਤੀ ਸੀ, ਦੂਜਾ ਮਾਨਸਾ ਸੀ, ਤੀਜਾ ਤਰਨਤਾਰਨ ਔਰ ਚੌਥਾ ਅੱਜ ਮੋਗਾ ਦੇ ਬੱਧਨੀ ਕਲਾਂ ਵਿੱਚ ਹੋ ਰਿਹਾ। ਸਾਡਾ ਮਕਸਦ ਜਿਹੜਾ ਹੈ ਕਿ ਰਾਹੁਲ ਗਾਂਧੀ ਜੀ ਜਿਹੜੀ ਗੱਲ ਕਰ ਰਹੇ ਨੇ ਕਿ ਮੈਂ ਭਾਗੀਦਾਰੀ ਦੇ ਸੰਖਿਆ ਦੇ ਅਨੁਪਾਤ 'ਚ ਭਾਗੀਦਾਰੀ ਦੇਣਾ ਚਾਹੁੰਦਾ, ਤਾਂ ਅਸੀਂ ਉਸ ਦਿਨ ਤੋਂ ਮਜ਼੍ਹਬੀ ਸਿੱਖ ਵਾਲਮੀਕੀ ਭਾਈਚਾਰਾ ਜਿਹੜਾ, ਜਿਹਦੀ ਪੋਪੂਲੇਸ਼ਨ ਪੰਜਾਬ ਦੇ ਅੰਦਰ 30% ਐਬਵ ਹੈ, ਔਰ 30% ਪੋਪੂਲੇਸ਼ਨ ਨੂੰ ਅੱਜ ਤੱਕ, ਮੈਂ ਕਹਿੰਦਾ ਸੀਐਮ ਤਾਂ ਸਾਡਾ ਬਹੁਤ ਦੂਰ ਦੀ ਗੱਲ ਹੈ, ਸਾਨੂੰ ਜਿਹੜੀਆਂ ਭਾਗੀਦਾਰੀ ਦੇ ਅਨੁਪਾਤ 'ਚ ਟਿਕਟਾਂ ਮਿਲਣੀਆਂ ਚਾਹੀਦੀਆਂ ਸੀ ਨਾ, ਉਹ ਟਿਕਟਾਂ ਵੀ ਕਿਸੇ ਪਾਰਟੀ ਨੇ ਨਹੀਂ ਦਿੱਤੀਆਂ, ਜਿਹਦਾ ਇਸ ਮਜ਼੍ਹਬੀ ਸਿੱਖ ਵਾਲਮੀਕੀ ਭਾਈਚਾਰੇ ਨੂੰ ਬਹੁਤ ਰੋਸ਼ ਹੈ। ਔਰ ਅਸੀਂ ਇਸੇ ਆਪਣੀ ਮੰਗ ਨੂੰ ਪੂਰਾ ਕਰਨ ਲਈ, ਕਿਉਂਕਿ ਸਾਡੇ 'ਚ ਵੀ ਥੋੜ੍ਹੀਆਂ ਜਿਹੀਆਂ ਕਮੀਆਂ ਇਹ ਰਹੀਆਂ ਕਿ ਜਿਸ ਕੌਮ ਦੀਆਂ ਸਮਾਜਿਕ ਜੜ੍ਹਾਂ ਮਜ਼ਬੂਤ ਨਹੀਂ ਹੁੰਦੀਆਂ, ਉਹਦੀਆਂ ਰਾਜਨੀਤਿਕ ਜੜ੍ਹਾਂ ਵੀ ਮਜ਼ਬੂਤ ਨਹੀਂ ਹੁੰਦੀਆਂ। ਸਾਡੀਆਂ ਥੋੜ੍ਹੀਆਂ ਜਿਹੀਆਂ ਸਮਾਜਿਕ ਜੜ੍ਹਾਂ ਕਮਜ਼ੋਰ ਸੀ। ਅਸੀਂ ਇਹ ਜਿਹੜੇ ਦਸ਼ਾ ਔਰ ਦਿਸ਼ਾ ਚਿੰਤਨ ਮਹਾਸੰਮੇਲਨ ਕਰ ਰਹੇ ਹਾਂ, ਅਸੀਂ ਇਹਦੇ ਮਾਧਿਅਮ ਨਾਲ ਸਾਡੀਆਂ ਕੌਮ ਦੀਆਂ ਸਮਾਜਿਕ ਜੜ੍ਹਾਂ ਮਜ਼ਬੂਤ ਕਰਕੇ ਰਾਜਨੀਤੀ ਦੇ ਅੰਦਰ ਵਾਰਿਸ ਕੌਮ ਸਰਦਾਰ ਸੁਖਵਿੰਦਰ ਸਿੰਘ ਦੀ ਡੈਨੀ ਦੇ ਨੇਤਰਤਵ 'ਚ ਇਹ ਜਿਹੜਾ ਸੰਮੇਲਨ ਚੱਲ ਰਹੇ ਨੇ, ਮਹਾਸੰਮੇਲਨ, ਅਸੀਂ ਚਾਹੁੰਦੇ ਹਾਂ ਕਿ ਰਾਹੁਲ ਗਾਂਧੀ ਜੀ ਆਦਰਨੀਯ ਹੈ, ਕਿਉਂਕਿ ਸਾਨੂੰ ਉਹਨਾਂ ਤੇ ਵਿਸ਼ਵਾਸ ਹੈ। ਉਹ 90-10 ਦੀ ਭਾਗੀਦਾਰੀ ਦੀ ਜਿਹੜੀ ਗੱਲ ਕਰਦੇ ਹੈ, ਤਾਂ ਜਦੋਂ ਪੰਜਾਬ ਵੱਲ ਝਾਤੀ ਮਾਰਨਗੇ ਤਾਂ ਅਸੀਂ ਨਹੀਂ ਮੰਨਦੇ ਕਿ ਮਜ਼੍ਹਬੀ ਸਿੱਖ ਵਾਲਮੀਕੀ ਭਾਈਚਾਰੇ ਦੀ 30% ਆਬਾਦੀ ਨੂੰ ਉਹ ਸੀਐਮ ਬਣਾਉਣ ਦੇ ਦਾਅਵੇ ਦੇ ਅੰਦਰ ਨਜ਼ਰਅੰਦਾਜ਼ ਕਰਨਗੇ, ਕਿਉਂਕਿ ਪੰਜਾਬ ਦੇ ਇਸ ਤੋਂ ਪਹਿਲਾਂ ਹਰ ਬਿਰਾਦਰੀ ਦਾ ਸੀਐਮ ਬਣ ਚੁੱਕਿਆ ਹੈ। ਹਿੰਦੂ ਭਾਈਚਾਰੇ ਚੋਂ ਵੀ ਬਣ ਗਿਆ ਔਰ ਜੱਟ ਸਿੱਖ ਭਾਈਚਾਰੇ ਦਾ ਤਾਂ ਕੋਈ ਅੰਤ ਹੀ ਨਹੀਂ ਗਿਆ। ਰਾਮਗੜ੍ਹੀਆ ਸਮਾਜ ਤੋਂ ਪੂਰਵ ਰਾਸ਼ਟਰਪਤੀ ਆਦਰਨੀ ਗਿਆਨੀ ਜੈਲ ਸਿੰਘ ਜੀ ਬਣ ਚੁੱਕੇ ਨੇ। ਪਿਛਲੇ ਚੁਣਾਵਾਂ 'ਚ ਜਿਹੜੇ ਰਮਦਾਸੀ ਭਾਈਚਾਰੇ ਦੀ ਮਾਤਰਾ 8-10% ਹੀ ਵੋਟ ਹੈ, 8-10% ਮਾਤਰ, ਔਰ ਉਹ ਵੀ ਸੀਐਮ ਬਣ ਚੁੱਕੇ ਨੇ। ਤਾਂ ਅਸੀਂ ਰਾਹੁਲ ਜੀ ਤੇ ਵਿਸ਼ਵਾਸ ਕਰਦੇ ਹਾਂ ਕਿ ਰਾਹੁਲ ਗਾਂਧੀ ਜੀ 30% ਭਾਗੀਦਾਰੀ ਨੂੰ ਦੇਖਦੇ ਹੋਏ ਮਜ਼੍ਹਬੀ ਸਿੱਖ ਵਾਲਮੀਕੀ ਭਾਈਚਾਰੇ ਦਾ ਸੀਐਮ ਜ਼ਰੂਰ ਬਣਾਉਣਗੇ। ਧੰਨਵਾਦ।
ਆਲ ਇੰਡੀਆ ਮਜ਼੍ਹਬੀ ਸਿੱਖ ਵੈਲਫੇਅਰ ਐਸੋਸੀਏਸ਼ਨ ਦਾ ਸੂਬਾ ਪ੍ਰਧਾਨ ਆ ਜੀ ਮੈਂ। ਅੱਜ ਦਾ ਜਿਹੜਾ ਮਹਾ ਸੰਮੇਲਨ ਆ, ਇਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਨੂੰ 350 ਸਾਲਾ ਹੋ ਚੁੱਕੇ ਆ ਜੀ, ਉਸ ਨੂੰ ਸਮਰਪਿਤ ਅਸੀਂ ਸ਼ੀਸ਼ ਭੇਟਾ ਦਿਵਸ ਅੱਜ ਬੱਧਨੀ ਕਲਾਂ ਦਾਣਾ ਮੰਡੀ ਦੇ ਵਿੱਚ ਮਨਾ ਰਹੇ ਹਾਂ ਜੀ।
ਜਿਸ ਤਰੀਕੇ ਨਾਲ ਅੱਜ ਦੇਖਿਆ ਜਾ ਰਿਹਾ ਹੈਗਾ ਕਿ ਸ਼ਹੀਦ ਦਿਵਸ ਦੇ ਉੱਪਰ ਜਿਹੜਾ ਹੈਗਾ ਕੁਝ ਕਾਫੀ ਸਿਆਸੀ ਲੀਡਰ ਵੀ ਪਹੁੰਚੇ ਹੋਏ ਨੇ, ਤੇ ਕੀ ਰਣਨੀਤੀ ਬਣਾਈ ਜਾ ਰਹੀ ਹੈਗੀ ਹੈ ਇਹਦੇ ਉੱਪਰ?
ਅੱਜ ਜਿਹੜਾ ਪ੍ਰੋਗਰਾਮ ਆ, ਇਹ ਮਜ਼੍ਹਬੀ ਸਿੱਖ ਤੇ ਵਾਲਮੀਕ ਭਾਈਚਾਰੇ ਦੇ ਲੋਕਾਂ ਨੇ ਰਲ ਕੇ ਇਹ ਮਨਾਇਆ ਵਾ। ਇਹ ਪ੍ਰੋਗਰਾਮ ਮੋਗਾ ਜ਼ਿਲ੍ਹੇ ਦਾ ਸੀਗਾ ਤੇ ਪਰ ਵੱਖ-ਵੱਖ ਜ਼ਿਲ੍ਹਿਆਂ ਤੋਂ ਵੀ ਇਹ ਲੋਕ ਇੱਥੇ ਪਹੁੰਚੇ ਆ ਤੇ ਇਹ ਸਾਡਾ ਜਿਹੜਾ ਹਾਲ ਆ, ਇਹ ਪੂਰਾ ਭਰ ਚੁੱਕਿਆ ਵਾ। ਸੋ ਭਾਈਚਾਰਾ ਜਿਹੜਾ 350 ਸਾਲਾ ਜਿਹੜਾ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਹੋਈ ਆ, ਉਹਨੂੰ ਇੱਕ ਵੱਡੇ ਲੈਵਲ ਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਲੜੀ ਇਹ ਮਨਾਈ ਜਾ ਰਹੀ ਆ, ਜਿਹੜੀ ਕਿ ਸ਼ੁਰੂਆਤ ਅਸੀਂ ਮੋਗੇ ਦੀ ਧਰਤੀ ਤੋਂ ਕੀਤੀ ਆ, ਕਿਉਂਕਿ ਜਿਹੜੀ ਹਿੰਦ ਦੀ ਚਾਦਰ ਸੀਗੀ, ਉਹਨਾਂ ਨੇ ਜਿਹੜੀ ਸ਼ਹਾਦਤ ਆ ਉਹ ਕੌਮ ਲਈ, ਉਹਨਾਂ ਨੇ ਮੁਲਕ ਲਈ, ਉਹਨਾਂ ਨੇ ਹਿੰਦੂ ਲੋਕ, ਹਿੰਦੂ ਸਾਡੇ ਜਿਹੜੇ ਭਾਈਚਾਰਾ ਵਾ, ਉਹਨਾਂ ਦੇ ਵਾਸਤੇ ਦਿੱਤੀ ਆ। ਸੋ ਉਸ ਸ਼ੀਸ਼ ਨੂੰ ਜਦੋਂ ਔਰੰਗਜ਼ੇਬ ਨੇ ਜਿਹੜਾ ਲਲਕਾਰਿਆ ਸੀਗਾ ਕਿ ਸ਼ੀਸ਼ ਤੇ ਧੜ ਆ ਜਿਹੜਾ ਜੇ ਕੋਈ ਚੁੱਕੂਗਾ ਤਾਂ ਉਹਦੀ ਕੌਮ ਦਾ ਜਿਹੜਾ ਅਸੀਂ ਸਾਰਾ ਕੁਝ ਮਿਟਾ ਦੇਵਾਂਗੇ, ਉੱਥੇ ਸਾਡੇ ਮਹਾਨ ਜਰਨੈਲ ਬਾਬਾ ਜੀਵਨ ਸਿੰਘ ਜੀ ਉਸ ਸ਼ੀਸ਼ ਨੂੰ ਉੱਥੋਂ ਆਪਣੇ ਚੁੱਕ ਕੇ ਉਹ ਲੈ ਕੇ ਆਏ ਸੀਗੇ ਸ਼੍ਰੀ ਅਨੰਦਪੁਰ ਸਾਹਿਬ, ਤੇ ਅਸੀਂ ਆਪਣੇ ਲੋਕਾਂ ਨੂੰ ਉਸ ਸ਼ਹਾਦਤ ਤੇ, ਜਿਹੜੀ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਤੇ ਬਾਬਾ ਜੀਵਨ ਸਿੰਘ ਜੀ ਦੀ ਕੁਰਬਾਨੀ ਨੂੰ ਜਿਹੜਾ ਯਾਦ ਕਰਦੇ ਹੋਏ ਅੱਜ ਅਸੀਂ ਇਹ ਦਿਨ ਵੱਡੇ ਵੱਡੇ ਪੱਧਰ ਤੇ ਦਿਨ ਮਨਾ ਰਹੇ ਹਾਂ। ਸੋ ਅੱਜ ਇੱਥੇ ਬਹੁਤ ਵੱਡੇ ਲੈਵਲ ਤੇ ਭਾਈਚਾਰਾ ਇਕੱਠਾ ਹੋਇਆ।
ਦੋਸਤ, ਤੁਸੀਂ ਗੱਲ ਕਰ ਰਹੇ ਸੀ ਸਟੇਜ 'ਤੇ, 2027 ਦੀਆਂ ਚੋਣਾਂ ਵੀ ਆ ਰਹੀਆਂ ਤੇ ਉਹਦੇ ਵਾਸਤੇ ਕੀ ਰਣਨੀਤੀ ਤੁਹਾਡੇ ਵੱਲੋਂ ਜਿਹੜੀ ਤਿਆਰ ਕੀਤੀ?
ਜੀ, ਉਹਦੇ ਵਿੱਚ ਇਹ ਆ ਜੀ, ਅੱਜ ਇੱਥੇ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਆਗੂ ਵੀ ਸਾਡੇ ਭਾਈਚਾਰੇ ਦੇ ਕੰਮ ਕਰਦੇ ਆ। ਬਹੁਤ ਸਾਰੇ ਲੋਕ ਆ ਜਿਹੜੇ ਉਹ ਡਿਮਾਂਡ ਕਰ ਰਹੇ ਆ ਕਿ ਸਰਦਾਰ ਸੁਖਵਿੰਦਰ ਸਿੰਘ ਡੈਨੀ ਆ, ਵਾਰਸੇ ਕੌਮ ਮੰਚ ਤੋਂ ਵੀ ਲੋਕੀ ਐਲਾਨ ਕਰ ਰਹੇ ਆ, ਉਹ ਚਾਹੁੰਦੇ ਆ ਕਿ ਸਰਦਾਰ ਸੁਖਵਿੰਦਰ ਸਿੰਘ ਜੀ ਡੈਨੀ ਉਹ ਮੁੱਖ ਮੰਤਰੀ ਬਣਨ। ਤੇ ਇਹ ਲੋਕ ਆ ਜਿਹੜੇ ਚਾਹੁੰਦੇ ਆ ਕਿ ਅਸੀਂ ਰਾਜਨੀਤਿਕ ਤੌਰ ਤੇ ਵੀ ਉੱਪਰ ਉੱਠੀਏ, ਧਾਰਮਿਕ ਤੌਰ ਤੇ ਵੀ ਉੱਪਰ ਉੱਠੀਏ। ਜੇ ਅਸੀਂ ਧਾਰਮਿਕ ਤੇ ਰਾਜਨੀਤਿਕ ਤੌਰ ਤੇ ਵੀ ਉੱਪਰ ਉੱਠਦੇ ਆ ਤਾਂ ਸਾਡੀ ਆਰਥਿਕ ਸਥਿਤੀ ਆ ਜਿਹੜੀ ਉਹ ਬਦਲ ਸਕਦੀ ਆ, ਅਦਰਵਾਈਜ਼ ਸਾਡਾ ਭਾਈਚਾਰਾ ਬਹੁਤ ਥੱਲੇ ਆ।
ਅੱਜ ਅਨਾਉਂਸਮੈਂਟ ਕੀਤੀ ਗਈ ਹੈਗੀ ਆ ਉਹਨਾਂ ਨੂੰ ਉਮੀਦਵਾਰ, ਸੀਐਮ ਉਮੀਦਵਾਰ ਦੇਖਣ ਦੀ।
ਦੇਖੋ, ਸਰਦਾਰ ਸੁਖਵਿੰਦਰ ਸਿੰਘ ਡੈਨੀ ਆ, ਉਹ ਪਹਿਲਾਂ ਹੀ ਆਲਰੇਡੀ ਕਾਂਗਰਸ 'ਚ ਕੰਮ ਕਰ ਰਹੇ ਆ ਲੰਮੇ ਸਮੇਂ ਤੋਂ। ਉਹਨਾਂ ਦੇ ਫਾਦਰ ਸਾਹਿਬ ਵੀ ਮੰਤਰੀ ਰਹਿ ਚੁੱਕੇ ਆ, ਉਹਨਾਂ ਦੇ ਨਾਨਾ ਜੀ ਵੀ ਮੰਤਰੀ ਰਹਿ ਚੁੱਕੇ ਆ। ਸੋ ਜਦੋਂ ਵੀ ਕਿਤੇ ਭਾਈਚਾਰੇ ਨੂੰ ਦੁੱਖ ਤਕਲੀਫ ਹੁੰਦੀ ਆ, ਹੱਕ ਹਕੂਕਾਂ ਦੀ ਗੱਲ ਹੁੰਦੀ ਆ, ਤੇ ਸਰਦਾਰ ਸੁਖਵਿੰਦਰ ਸਿੰਘ ਡੈਨੀ ਉਹ ਹੱਕ ਹਕੂਕਾਂ ਦੇ ਵਾਸਤੇ ਆਪਣੀ ਆਵਾਜ਼ ਆ ਜਿਹੜੇ ਬੁਲੰਦ ਕਰਦੇ ਰਹਿੰਦੇ ਆ ਤੇ ਲੋਕ ਉਹਨਾਂ ਨੂੰ ਚਾਹੁੰਦੇ ਵੀ ਆ। ਸੋ ਲੋਕਾਂ ਦੀ ਡਿਮਾਂਡ ਆ, ਲੋਕਾਂ ਦੀ ਮੰਗ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਦਾਰ ਸੁਖਵਿੰਦਰ ਸਿੰਘ ਡੈਨੀ ਨੂੰ ਅਸੀਂ ਮੁੱਖ ਮੰਤਰੀ ਵੀ ਬਣਾਈਏ।